ਲੱਗ ਜਾਵੇ ਟਾਈਮ ਸ਼ਾਰਟਕੱਟ ਅਜ਼ਮਾਉਣਾ ਨੀ, ਦੁਨੀਆ ਤੇ ਮੈਂ ਕੋਈ ਚਾਰ ਦਿਨ ਦਾ ਪਰਾਹੁਣਾ ਨੀ। ਉਹ ਸਫ਼ਰ ਉਹਨਾਂ ਦੇ ਹੁੰਦੇ ਲੰਬੇ ਸੋਹਣੀਏ ਨੀ, ਜਿਹੜੇ ਚੱਲਦੇ ਨੇ ਕਦਮ ਸਲੋ। ਨਜ਼ਰ ਰੱਖਿਓ ਹੋ, ਨਜ਼ਰ ਰੱਖਿਓ ਹੋ, ਹੁਣ ਮੇਰੇ ਤੇ ਨਜ਼ਰ ਰੱਖਿਓ।
ਨਹੀਂ ਨਹੀਂ, ਆ ਗਿਆ, ਆ ਗਿਆ। ਆ ਸ਼ੱਟੂ, ਕਰਦੇ ਕਰਦੇ, ਉਹ ਵੀ ਕਰਨ ਵਾਲੇ ਸਾਫ਼ ਤੂੰ।
ਠੀਕ ਹੈ ਬਾਈ ਜੀ, ਕਰ ਦੇਤਾ ਹੂੰ। ਜਲਦੀ ਜਲਦੀ ਕਰ, ਤੂੰ ਤਾਂ ਅੱਜ ਢਿੱਲਾ ਹੀ ਬੜਾ ਆ।
ਮੇਰੇ ਤੋਂ ਅੱਜ ਕੰਮ ਨਹੀਂ ਹੁੰਦਾ।
ਕਿਉਂ, ਕੰਮ ਕਿਉਂ ਨਹੀਂ ਹੁੰਦਾ ਤੇਰੇ?
ਮੈਨੂੰ ਉਹਦੇ ਵੱਲ ਦੇਖ ਕੇ ਖਿਝ ਚੜ੍ਹਦੀ ਪਈ।
ਹਾਂ ਜੱਟੂਆ, ਕਿਹਦੇ ਵੱਲ ਦੇਖ ਕੇ ਖਿਝ ਚੜ੍ਹਦੀ ਹੈ?
ਬੱਲੇ ਕੇ ਪਾਪੜ ਵੱਲ ਦੇਖ ਕੇ ਖਿਝ ਚੜ੍ਹਦੀ ਐ। ਜੇ ਨਾ ਹੁੰਦਾ ਨਾ ਤੇ ਠੇਕੇਦਾਰੀ ਆਪਣੇ ਤੋਂ ਹੋਣੀ ਸੀ, ਲਵਾਂਡੇ ਨਹੀਂ ਸੀ ਚੱਕਣੇ ਪੈਣੇ।
ਇਹ ਕਿਹੜੀ ਗੱਲ ਕੀਤੀ, ਆਪਾਂ ਇਹਨੂੰ ਹੁਣੇ ਭਜਾ ਦਿੰਦੇ ਆਂ। ਚੱਲ ਆ।
ਭਜਾਉਣਾ ਪੈਣਾ। ਗੱਲ ਸੁਣ ਲਾ ਓ ਮੇਰੀ ਪਾਪੜਾ।
ਪਾਪੜਾ, ਪਾਪੜਾ।
ਉਹ ਗੱਲ ਸੁਣ ਲਾ ਓਏ, ਲਾ ਓਏ, ਲਾ ਓਏ, ਮੈਨੂੰ ਪਾਪੜ ਨਹੀਂ ਕਹਿਣਾ।
ਹੋਰ ਤੈਨੂੰ ਕੀ ਕਹੀਏ ਓਏ?
ਇਹ ਵੀਰੇ, ਠੇਕੇਦਾਰ ਪਾਪੜ ਪਕੌੜਾ।
ਪਤਾ ਲੱਗ ਜੂ ਤੈਨੂੰ।
ਜਦੋਂ ਲੰਮੇ ਪਾ ਕੇ ਫੇਰਿਆ।
ਤੈਨੂੰ ਜਦੋਂ ਘੁਮਾ ਘੁਮਾ ਕੇ ਸਿੱਟਿਆ ਨਾ।
ਪਤਾ ਲੱਗ ਜੂਗਾ ਤੈਨੂੰ।
ਕਿ ਇੱਧਰ ਆਉਣਾ ਨਹੀਂ।
ਸਰਦਾਰ, ਸਰਦਾਰ ਭੂਕਣੇ ਜੀ, ਸਰਦਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ ਬੋਲਣ ਨਹੀਂ ਡਏ। ਸਰਦਾਰ ਜੀ ਰੇੜ੍ਹ ਤੇ ਨਹੀਂ ਗਏ। ਸਰਦਾਰ ਜੀ, ਸਰਦਾਰ ਜੀ ਦਾ ਆਖਰੀ ਵਾਰ ਮੂੰਹ ਦੇਖ ਲਈਏ। ਓਏ, ਇਹ ਤਾਂ ਪੈਰ ਆ। ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ।
ਹਾਂ ਪਾਪੜਾ, ਮੇਰੇ ਹੁੰਦਿਆਂ ਤੇਰੇ ਅੱਖਾਂ 'ਚ ਪਾਣੀ? ਕਈ ਵਾਰੀ ਆਇਆ, ਚੱਲ ਕੋਈ ਨਹੀਂ। ਕੀ ਹੋਇਆ?
ਸਰਦਾਰ ਜੀ, ਜੋਟੂ ਹੋਣੀਂ ਮੇਰੇ ਨਾਲ ਪੰਗੇ ਲੈਂਦੇ ਸੀ।
ਨਹੀਂ, ਜੋਟੂ ਹੋਣਾਂ ਨੂੰ ਪਤਾ ਨਹੀਂ ਕਿਹਦਾ ਬੰਦਾ?
ਨਹੀਂ ਪਤਾ।
ਨਹੀਂ ਪਤਾ, ਕੋਈ ਨਹੀਂ, ਚੱਲ ਮੇਰੇ ਨਾਲ ਯਾਰ, ਇਹਨਾਂ ਨੂੰ ਦੱਸਦੇ ਆਂ।
ਚਲੋ।
ਇਹਨਾਂ ਨੂੰ ਇਸ ਕੰਮ ਲਈ ਇੱਥੇ ਰੱਖਿਆ। ਚੱਲ ਚੱਲ ਯਾਰ, ਚੱਲ ਤੁਰ, ਤੁਰ ਮੇਰੇ ਨਾਲ। ਕਿੱਥੇ ਰਹਿ ਗਿਆ?
ਬਸ ਉਸਤਾਦ ਜੀ।
ਚੱਲ ਆ, ਤੁਰ।
ਹੋ ਖਾੜੇ ਵਿੱਚ ਡਾਂਗ ਖੜਕੇ, ਚੱਕੋ। ਹੋ ਖਾੜੇ ਵਿੱਚ ਡਾਂਗ ਖੜਕੇ, ਉੱਥੇ ਹੋ ਗਈ ਲੜਾਈ ਭਾਰੀ। ਅਰਜਨ ਵੈਲੀ ਨੇ, ਹੋ ਅਰਜਨ ਵੈਲੀ ਨੇ, ਹੋ ਪੈਰ ਜੋੜ ਕੇ ਗੰਡਾਸੀ ਮਾਰੀ। ਅਰਜਨ ਵੈਲੀ ਨੇ, ਹੋ ਪੈਰ ਜੋੜ ਕੇ ਗੰਡਾਸੀ ਮਾਰੀ।
ਸੁਣੋ ਬੱਲਿਆ, ਇੱਧਰ ਆ।
ਸਰਦਾਰ ਜੀ, ਜੋਟੂ ਵੀ ਨਾਲ ਹੀ।
ਓ ਜੋਟੂ, ਤੂੰ ਵੀ ਆ ਇੱਧਰ। ਸੁਣੋ ਬੱਲਿਆ।
ਤੈਨੂੰ ਬੁਲਾਇਆ, ਤੂੰ ਜਾ ਜਾ। ਮੈਨੂੰ ਬੁਲਾਇਆ ਕਿਸੇ ਨੇ? ਜਾ ਓਏ। ਸਰਦਾਰ ਜੀ, ਅਸੀਂ ਕੀ
ਦੱਸ ਕੀ ਕਹਿੰਦੇ ਸੀ ਤੈਨੂੰ?
ਕਹਿੰਦੇ ਸੀ ਲੰਮੇ ਪਾ ਲੈਣਾ ਵਾ।
ਨਹੀਂ, ਤੁਸੀਂ ਲੰਮਿਆਂ ਪਾਉਣਾ ਮੁੰਡੇ ਨੂੰ?
ਜੀ, ਅਸੀਂ ਤੇ ਕਿਹਾ ਸੀ ਲੰਮੇ ਪਾ ਲਈਏ, ਸਾਰਾ ਦਿਨ ਕੰਮ ਕਰਦਾ ਰਹਿੰਦਾ, ਰੈਸਟ ਵੀ ਕਰ ਲਵੇ।
ਉਸਤਾਦ ਜੀ, ਨਾਲੇ ਕਹਿੰਦੇ ਤੇਰੇ ਫੇਰਨਾ।
ਕੀ?
ਅਸੀਂ ਤੇ ਕਿਹਾ ਸੀ ਹੱਥ ਫੇਰਨਾ ਸਿਰ ਤੇ, ਵਧੀਆ ਨੀਂਦ ਆਊਗੀ, ਕਿਸੇ ਵੇਲੇ ਬੰਦਾ ਥੱਕਿਆ ਹੁੰਦਾ ਨਾ ਤਾਂ ਕਰਕੇ।
ਨਾਲੇ ਕਹਿੰਦੇ ਸੀ ਤੈਨੂੰ ਘੁਮਾਉਣਾ।
ਅਸੀਂ ਤੇ ਨਾਲੇ ਇਹ ਕਿਹਾ ਸੀ ਵੀ ਨੀਂਦ ਪੂਰੀ ਕਰ ਲੈ, ਤੈਨੂੰ ਘੁਮਾਵਾਂਗੇ।
ਚੰਡੀਗੜ੍ਹ ਘੁਮਾ ਕੇ ਲਿਆਵਾਂਗੇ ਤੈਨੂੰ।
ਨਹੀਂ ਉਸਤਾਦ ਜੀ, ਨਾਲੇ ਕਹਿੰਦੇ ਸੀ ਤੂੰ ਦੁਬਾਰਾ ਆਉਣਾ ਨਹੀਂ।
ਅਸੀਂ ਤੇ ਕਿਹਾ ਨਹਾਉਣਾ ਨਹੀਂ, ਠੰਡ ਆ ਗਈ ਹੈ ਨਾ।
ਬੰਦਾ ਬਿਮਾਰ ਵੀ ਹੋ ਜਾਂਦਾ ਕਿਸੇ ਵੇਲੇ ਇੰਨੀ ਠੰਡ 'ਚ ਨਹਾ ਕੇ ਠੰਡੇ ਠੰਡੇ ਪਾਣੀ ਨਾਲ।
ਮੈਂ ਤੇ ਪਹਿਲਾਂ ਹੀ ਇਹਨੂੰ ਕਹਿੰਦੇ ਆ ਬੰਦੇ ਵਧੀਆ ਆ। ਚਲੋ ਕੋਈ ਗੱਲ ਨਹੀਂ, ਕਰੋ ਕੰਮ ਤੁਸੀਂ। ਠੇਕੇਦਾਰ ਆ ਤੁਹਾਡਾ, ਧਿਆਨ ਨਾਲ ਰੱਖਿਆ ਕਰੋ ਇਹਦਾ, ਠੀਕ ਆ? ਹਾਂ। ਚੱਲ ਬਈ।
ਗੱਲ ਸੁਣ ਲਓ ਮੇਰੀ।
ਹਾਂ, ਦੱਸ ਕੀ ਗੱਲ ਆ?
ਸਰਦਾਰ ਜੀ, ਮੈਂ ਤੇ ਇਹ ਕਹਿੰਦੇ ਵੀ ਠੰਡ ਬਹੁਤ ਹੋ ਗਈ, ਧੁੰਦਾਂ ਪੈਂਦੀਆਂ, ਤੁਸੀਂ ਉਹਨਾਂ ਨਹਾਇਓ।
ਹਾਂ, ਤੂੰ ਸਰਦਾਰ ਨੂੰ ਜਾਣਦਾ ਹੀ ਨਹੀਂ ਫੇਰ ਹਲੇ। ਦੱਸ ਯਾਰ।
ਸਰਦਾਰ ਨੇ ਤੇ ਮਹੀਨਾ ਪਹਿਲਾਂ ਹੀ ਨਹਾਉਣਾ ਛੱਡਿਆ ਪਿਆ ਵਾ।
<laughs> No, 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 no. <laughs>